ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ ਅੱਜ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਕੁਝ ਕੁ ਬਿਨਾਂ ਦੁਪੱਟਿਆਂ ਤੋਂ ਤੇ ਦੁਪੱਟਿਆਂ ਵਾਲੇ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ ਮੈਂ, ਜੋ ਕਿ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ ਹੋਣ ਜਾ ਰਹੇ ਆ। ਮੈਂ ਤੁਹਾਨੂੰ ਉਹ ਵੀ ਦੱਸੂੰਗੀ ਕਿ ਕੀ ਰੇਂਜ ਹੈ ਇਹਨਾਂ ਦੀ। ਤੇ ਬਹੁਤ ਸਾਰੇ ਕਿਉਂਕਿ ਮੈਨੂੰ ਮੈਸੇਜ ਆਏ ਸੀ ਕੋਈ 500 ਤੱਕ, ਕੋਈ 550 ਜਾਂ 600 ਦੀ ਰੇਂਜ ਵਿੱਚ ਸੂਟ ਸਾਨੂੰ ਮਿਲਦਾ ਹੋਵੇ ਤਾਂ ਜ਼ਰੂਰ ਦਿਓ। ਤੇ ਮੈਂ ਤੁਹਾਨੂੰ ਅੱਜ ਉਹ ਚੀਜ਼ ਲੈ ਕੇ ਆਈ ਹਾਂ। ਉਹ ਦਿਖਾਉਣ ਤੋਂ ਪਹਿਲਾਂ ਮੈਂ ਇਹ ਤੁਸੀਂ ਪਿੱਛੇ ਧਿਆਨ ਮਾਰ ਲਓ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਇਹ ਬਸ ਮੇਰੇ ਕੋਲ ਇਹ ਜੋ ਸਟਾਕ ਮੇਰੀਆਂ ਪਿਛਲੀ ਵੀਡੀਓਜ਼ ਦੇ ਵਿੱਚ ਸੀਗਾ, ਬਸ ਇੰਨਾ ਕੁ ਸਟਾਕ ਹੈ ਤੇ ਕੁਝ ਮੇਰੇ ਕੋਲ ਇੱਥੇ ਸਾਹਮਣੇ ਰੱਖਿਆ ਹੋਇਆ। ਇਹ ਐਕਚੁਅਲੀ ਮੈਂ ਕੈਮਰਾ ਫਿਕਸ ਕੀਤਾ, ਮੈਂ ਤੁਹਾਨੂੰ ਜਿਵੇਂ ਜਿਵੇਂ ਵੀਡੀਓ ਚੱਲੇਗੀ ਮੈਂ ਉਹ ਆਰਟੀਕਲ ਸਾਰੇ ਤੁਹਾਨੂੰ ਅਲੱਗ ਤੋਂ ਦਿਖਾ ਦੂੰਗੀ। ਸੋ ਲਿਮਟਿਡ ਜਾਂ ਮੇਰੇ ਕੋਲ ਸਟਾਕ ਹੈ ਜੀ, ਮੈਂ ਤੁਹਾਨੂੰ ਪਿੱਛੇ ਥੋੜਾ ਦਿਖਾ ਦਿੰਦੀ ਹੋਰ, ਸਿਰਫ ਇੰਨਾ ਕੁ ਇਹ ਕਾਫੀ ਹੈ। ਮਤਲਬ ਇਹ ਦੂਰੋਂ ਦਿਖ ਰਹੇ ਆ, ਹੋਣੇ ਆ ਇੱਕ ਸਾਈਡ ਦੇ ਉੱਪਰ 20-25 ਸੂਟ ਹੋਣੇ ਆ ਤੇ ਦੂਸਰੀ ਸਾਈਡ ਦੇ ਉੱਪਰ 13-14 ਸੂਟ ਹੋਣੇ ਆ। ਤੇ ਇਹਨਾਂ ਦੇ ਮੈਂ ਨੈਕਸਟ ਇੱਕ ਜਾਂ ਦੋ ਹੀ ਵੀਡੀਓ ਪਾਉਂਗੀ ਬਸ। ਹੁਣ ਵੀਡੀਓ ਹੈ ਜਿਹੜੀਆਂ ਸਟਾਕ ਦੀਆਂ ਇੱਕ ਜਾਂ ਦੋ ਹੀ ਹੋਣਗੀਆਂ ਤੇ ਉਹਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਪ੍ਰਾਈਸ ਨੇ ਜੋ ਤੁਹਾਨੂੰ ਪਿੱਛੇ ਸੂਟ ਦਿਖ ਰਹੇ ਆ, ਇਹਨਾਂ ਦੇ ਹੋਰ ਵੀ ਜ਼ਿਆਦਾ ਡਾਊਨ ਹੋਣ ਜਾ ਰਹੇ ਆ। ਸੋ ਨੈਕਸਟ ਵੀਡੀਓ ਤੁਹਾਡੇ ਲਈ ਦੇਖਣੀ ਹੋਰ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਮੈਂ ਇਹਨਾਂ ਨੂੰ ਹੋਰ ਜ਼ਿਆਦਾ ਡਾਊਨ ਪ੍ਰਾਈਸ ਦੇ ਉੱਪਰ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੀ ਹਾਂ। ਤੇ ਮੈਂ ਚਾਹੁੰਦੀ ਕਿ ਜਲਦੀ ਤੋਂ ਜਲਦੀ ਮੇਰਾ ਸਟਾਕ ਕਲੀਅਰ ਹੋਵੇ। ਮੈਂ ਇਹ ਜੋ ਮੇਰੇ ਸਾਹਮਣੇ ਪਿਆ ਦੁਪੱਟੇ ਵੱਟੇ ਜੋ ਵੀ ਪਿਆ, ਮੈਂ ਇਹ ਸਟਾਕ ਕਲੀਅਰ ਕਰਾਂ, ਉਸ ਤੋਂ ਬਾਅਦ ਮੈਂ ਆਪਣੇ ਮੇਨ ਟੌਪਿਕ ਤੇ ਆ ਸਕਾਂ। ਮੈਂ ਮੇਨ ਕੁਝ ਬਹੁਤ ਸਾਰੀਆਂ ਵੀਡੀਓ ਜਿਨ੍ਹਾਂ ਤੋਂ ਮੈਂ ਭਟਕ ਚੁੱਕੀ ਹਾਂ, ਜਿਨ੍ਹਾਂ ਨੂੰ ਮੈਂ ਲੈ ਕੇ ਆਉਣਾ ਚਾਹੁੰਦੀ ਹਾਂ ਸਾਹਮਣੇ, ਬਹੁਤ ਸਾਰੀਆਂ ਚੀਜ਼ਾਂ ਮੈਂ ਡਿਸਕਸ ਕਰਨੀ ਆ, ਬਹੁਤ ਸਾਰੀਆਂ ਹੋਰ ਚੀਜ਼ਾਂ ਜੋ ਇੱਧਰ ਉੱਧਰ ਤੁਹਾਡੇ ਸਾਰਿਆਂ ਦੇ ਨਾਲ ਮੈਂ ਸਾਂਝੀਆਂ ਕਰਨੀਆਂ। ਸੋ ਉਹਨਾਂ ਤੱਕ ਪਹੁੰਚਣ ਤੋਂ ਪਹਿਲਾਂ ਮੈਨੂੰ ਆਪਣੇ ਦਿਮਾਗ ਤੋਂ ਇਹ ਬਰਡਨ ਉਤਾਰਨੀ ਪਏਗੀ ਕਿਉਂਕਿ ਇਹ ਵਾਲਾ ਜੋ ਸਟਾਕ ਤੁਸੀਂ ਪਿੱਛੇ ਦੇਖ ਰਹੇ ਹੋ, ਉਹ ਢੇਰ ਮੇਰੇ ਮੂਹਰੇ ਲੱਗਿਆ ਹੋਇਆ, ਇਸ ਨੂੰ ਮੈਂ ਕਲੀਅਰ ਕਰਨਾ ਹੈ। ਸੋ ਚਲੋ ਜੀ, ਹੁਣ ਆਪਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਦਿਖਾ ਦਿੰਨੇ ਆ ਇੱਕ ਕਾਟਨ ਦਾ ਚੈੱਕ ਵਾਲਾ ਸੂਟ ਦਿਖਾ ਦਿੰਨੇ ਆ, ਕ੍ਰਸ਼ ਕਾਟਨ ਹੈ। ਅੱਛਾ, ਹੁਣ ਤੁਹਾਨੂੰ ਰੇਟ ਦੀ ਬੜੀ ਪ੍ਰੋਬਲਮ ਰਹਿੰਦੀ ਹੈ, ਹਰ ਨਾ ਵੀਡੀਓ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕਿ ਰੇਟ ਨਹੀਂ ਤੁਸੀਂ ਨਾਲ ਦੀ ਨਾਲ ਦੱਸਦੇ। ਮੈਂ ਸਕਰੀਨ ਦੇ ਉੱਪਰ ਤੁਹਾਨੂੰ ਐਡਾ ਵੱਡਾ WhatsApp ਦਾ ਨੰਬਰ ਦਿੱਤਾ ਹੋਇਆ, ਜੇ ਤੁਸੀਂ ਇੰਟਰਸਟਡ ਹੋ, ਜਿਨ੍ਹਾਂ ਨੇ ਸੂਟ ਖਰੀਦਣੇ ਹੁੰਦੇ ਆ ਉਹ WhatsApp ਦੇ ਉੱਪਰ ਵੀ ਜਾ ਵੜਦੇ ਆ, ਕਿਉਂਕਿ ਰੇਟ ਤੁਹਾਨੂੰ ਇੱਥੇ ਵੀ ਪਤਾ ਲੱਗਣਗੇ ਨਾ, ਤੁਸੀਂ ਲੈਣਾ ਤਾਂ ਤੁਹਾਨੂੰ WhatsApp ਤੇ ਜਾ ਕੇ ਹੀ ਪਏਗਾ, ਇਨਕੁਆਇਰੀ ਤਾਂ ਤੁਸੀਂ ਉੱਥੇ ਹੀ ਕਰੋਗੇ, ਸਾਰਾ ਕੁਝ ਉੱਥੇ ਹੀ ਕਰਨਾ ਪਏਗਾ ਤੁਹਾਨੂੰ। ਫਿਰ ਤੁਸੀਂ ਅਗਰ ਇੰਟਰਸਟਡ ਹੋ, ਤੁਹਾਨੂੰ ਚੀਜ਼ ਕੋਈ ਪਸੰਦ ਆਉਂਦੀ ਹੈ, ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਹੋ। ਸੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਸਾਡੇ ਸਾਹਮਣੇ ਬੈਠੇ ਬੰਦੇ ਤੋਂ ਅਸੀਂ ਨਹੀਂ ਪਾ ਸਕਦੇ ਹਾਂ, ਕਿਉਂਕਿ ਸਾਡੇ ਤੋਂ ਬਹੁਤ ਸਾਰੇ ਜਣੇ ਹੁਣ ਕਸਟਮਰ ਸੂਟ ਲੈਂਦੇ ਆ। ਅਸੀਂ ਰੇਟ ਬੋਲਾਂਗੇ ਤਾਂ ਜਿਹੜੇ ਮੇਰੀਆਂ ਵੀਡੀਓ ਉਹਨਾਂ ਦੇ ਗਾਹਾਂ ਕਸਟਮਰ ਦੇਖਦੇ ਹੋਣਗੇ, ਉਹ ਅਗਲੇ ਦੇ ਉਹ ਰੇਟ ਤੇ ਚੀਜ਼ ਕਿਉਂ ਲੈਣਗੇ? ਅਗਲੇ ਨੇ ਵੀ ਤਾਂ ਕੁਝ ਪ੍ਰੋਫਿਟ ਕੱਢਣਾ ਹੈ ਨਾ ਵਿੱਚੋਂ। ਬਹੁਤ ਸਾਰੇ ਰੀਜ਼ਨ ਹੁੰਦੇ ਆ, ਕਈ ਵਾਰ ਰੇਟ ਨਾ ਦੱਸਣ ਦੇ ਪਿੱਛੇ ਬਹੁਤ ਰੀਜ਼ਨ ਹੁੰਦੇ ਆ। ਸੋ ਮੇਰੇ ਕੋਲੇ ਜਿੰਨੇ ਵੀ ਹੈ ਸਾਰੇ ਰੀਜ਼ਨੇਬਲ ਪ੍ਰਾਈਸ ਦੇ ਸੂਟ ਹੈਗੇ। ਮੇਰੇ ਕੋਲ ਕੋਈ ਮਹਿੰਗੀ ਆਈਟਮ ਜਾਂ ਉਹ ਚੀਜ਼ ਨਹੀਂ ਹੈ, ਬਟ ਕੁਆਲਿਟੀ ਮੇਰੇ ਕੋਲੇ ਬਹੁਤ ਅੱਛੀ ਰਹੇਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਆਹ ਚੈੱਕ ਹੈ ਜੀ, ਵਾਈਟ ਐਂਡ ਲੈਮਨ ਯੈਲੋ ਦਾ ਇਸ ਦਾ ਕੰਟਰਾਸਟ ਹੈ। ਇਸ ਦੇ ਵਿੱਚ ਚੈੱਕਸ ਬਣੇ ਹੋਏ ਆ, ਕ੍ਰਸ਼ ਕਾਟਨ ਦਾ ਇਹ ਆਲ ਓਵਰ ਸੂਟ ਹੈ। ਕਿਸੇ ਨੇ ਕੋਰਡ ਸੈੱਟ ਲਈ, ਵੈਸੇ ਸੂਟ ਵਰਕ ਕਰਾਉਣ ਲਈ ਜਾਂ ਕਿਸੇ ਵੀ ਤਰ੍ਹਾਂ ਦਾ ਇਹ ਤੁਸੀਂ ਲੈਣਾ ਹੋਇਆ, ਤੁਸੀਂ ਇਹਨੂੰ ਲੈ ਸਕਦੇ ਹੋ, ਹਨਾ। ਇਹ ਹੋ ਗਈ ਪਹਿਲੀ ਆਈਟਮ ਆਪਣੀ। ਨਾਲ ਦੀ ਨਾਲ ਰੇਟਾਂ ਦੀ ਗੱਲ ਖਤਮ ਕਰ ਲਈਏ। ਅੱਜ ਦੇ ਸਾਰੇ ਸੂਟ ਤੁਹਾਨੂੰ 550 ਦੇ ਵਿੱਚ ਮਿਲਣ ਜਾ ਰਹੇ ਆ, ਡਿਸਕਾਊਂਟ ਕੀਤਾ ਹੋਇਆ, ਕਿਉਂਕਿ ਜਿਹੜੇ ਸੂਟ 650 ਤੇ 700 ਦੀ ਰੇਂਜ ਦੇ ਸੀ, ਮੈਂ ਤੁਹਾਨੂੰ 550 ਦੇ ਵਿੱਚ ਸ਼ਿਪਿੰਗ ਫ੍ਰੀ ਦੇਣ ਜਾ ਰਹੀ ਹਾਂ। ਤੇ ਇਹਨਾਂ ਦੀਆਂ ਮੈਂ ਨਾਲ ਇੱਕ ਦੋ ਜੋ ਸੂਟ ਹੈ ਜੋ ਸਟਿਚ ਕਰਾਏ ਹੈਗੇ ਬੁਟੀਕ ਦੇ ਉੱਪਰ ਕੁੜੀਆਂ ਨੇ, ਉਹਨਾਂ ਦੀ ਮੈਂ ਤੁਹਾਨੂੰ ਇਹਦੇ ਨਾਲ ਕਲਿੱਪ ਵੀ ਸ਼ੇਅਰ ਕਰ ਦੂੰਗੀ। ਵੀਡੀਓ ਤੁਸੀਂ ਜ਼ਰੂਰ ਦੇਖਿਓ ਇਹ ਨੈਕਸਟ ਵੀਡੀਓ ਜਦੋਂ ਮੈਂ ਸੂਟ ਡਿਸਪਲੇ ਕੀਤਾ ਕਿ ਕਿਸ ਤਰ੍ਹਾਂ ਆਫਟਰ ਉਹ ਸਟਿਚਿੰਗ ਕਿਸ ਤਰ੍ਹਾਂ ਦੀ ਲੁੱਕ ਆਪਾਂ ਨੂੰ ਪ੍ਰੋਵਾਈਡ ਕਰ ਰਿਹਾ। ਸੋ ਸੈਕੰਡ ਆ ਜਾਂਦਾ ਜੀ ਹੁਣ, ਇਹ ਹੈ ਪਿੰਕ ਸੂਟ, ਬੇਬੀ ਪਿੰਕ। ਇਸ ਦੀ ਫਰੋਕ ਵੀ ਬਣਾ ਸਕਦੇ ਹੋ ਤੁਸੀਂ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹ ਦੇਖੋ, ਇਸ ਦੇ ਵਿੱਚ ਬਟਰਫਲਾਈਜ਼ ਰਹਿਣਗੇ ਇਸ ਤਰ੍ਹਾਂ ਤੇ ਨੀਚੇ ਇਸ ਤਰ੍ਹਾਂ ਇਹ ਰਹੇਗਾ ਜੀ ਬਾਰਡਰ। ਇਹ ਇਹਦੇ ਦੋਨੋਂ ਸਾਈਡਾਂ ਤੇ ਬਾਰਡਰ ਰਹੂਗਾ, ਬੈਕ ਫਰੰਟ। ਹਾਂ, ਕੱਟ ਕੇ ਤੁਸੀਂ ਬਾਰਡਰ ਨੂੰ ਹਟਾ ਸਕਦੇ ਹੋ, ਅਗਰ ਬੈਕ ਤੇ ਤੁਸੀਂ ਸ਼ਰਟ ਤੇ ਨਹੀਂ ਲਾਉਣਾ, ਤੁਸੀਂ ਕੱਟ ਕੇ ਇਸ ਨੂੰ ਰਿਮੂਵ ਕਰ ਸਕਦੇ ਹੋ। ਅਦਰਵਾਈਜ਼ ਇਹ ਬਾਹਾਂ ਤੇ ਵੀ ਰਹੂਗਾ ਤੇ ਸਿੰਪਲ ਕਮੀਜ਼ ਦੇ ਮੂਹਰੇ ਘੇਰੇ ਤੇ ਵੀ ਰਹੂਗਾ, ਬੈਕ ਤੇ ਵੀ ਰਹੂਗਾ। ਅੱਛਾ, ਹੁਣ ਜੇ ਤੁਸੀਂ ਇਸ ਦੀ ਫਰਾਕ ਬਣਾਉਂਦੇ ਹੋ ਤੇ ਫਰਾਕ ਸੂਟ ਦੇ ਵਿੱਚ ਤਾਂ ਇਸ ਦਾ ਮਤਲਬ ਇਹ ਬਣੇ ਫਰਾਕ ਸੂਟ ਲਈ ਹੈ, ਆਪਾਂ ਬਣਾ ਸਕਦੇ ਹਾਂ ਵੈਸੇ ਸਿੰਪਲ ਸੂਟ, ਸਿੰਪਲ ਕਮੀਜ਼ ਬਣਾ ਸਕਦੇ ਹਾਂ, ਬਟ ਇਹ ਫਰਾਕ ਸੂਟ ਲਈ ਬਣੀ ਹੋਈ ਚੀਜ਼ ਹੈ, ਕਿਉਂਕਿ ਇਸ ਦਾ ਘੇਰਾ ਜਿਹੜਾ ਬਾਰਡਰ ਹੈ ਬਹੁਤ ਖੁੱਲਾ ਡੁੱਲਾ ਦੋਨੋਂ ਸਾਈਡ ਤੇ ਦਿੱਤਾ ਹੋਇਆ ਤਾਂ ਜੋ ਫਰਾਕ ਦੀ ਅੱਛੀ ਵਾਲੀ ਫਲੇਅਰ ਬਣ ਸਕੇ। ਇਹ ਹੈ ਜੀ ਇਸ ਦਾ, ਆ ਦੇਖੋ ਦੋਨੋਂ ਸਾਈਡਾਂ ਦੇ ਉੱਪਰ ਇਸ ਤੇ ਇਸ ਤਰ੍ਹਾਂ ਬਾਰਡਰ ਹੈ। ਆਏ ਪਿੰਕ, ਇਹਦੀ ਮੈਂ ਤੁਹਾਨੂੰ ਹੁਣ ਅੱਗੇ ਵੀਡੀਓ ਵੀ ਲਗਾਉਂਗੀ। ਇਸ ਦੇ ਵਿੱਚ ਮੈਂ ਦੂਸਰਾ ਕਲਰ ਤੁਹਾਨੂੰ ਦਿਖਾ ਦਿੰਨੀ ਆ। ਇਹਨਾਂ ਦੇ ਨਾਲ ਤੁਸੀਂ ਦੁਪੱਟੇ ਆ ਜਿਹੜੇ ਦੁਪੱਟੇ ਐਡ ਕਰਾ ਸਕਦੇ ਹੋ। ਹੁਣ ਮੈਂ ਤੁਹਾਨੂੰ ਇਸ ਦੇ ਨਾਲ ਦੁਪੱਟਾ ਦਿਖਾ ਦਿੰਨੀ ਆ। ਸੋ ਰੇਟ ਦੀ ਗੱਲ ਨਾਲ ਦੀ ਨਾਲ ਨਿਬੇੜਦੇ ਆ। 550 ਦੇ ਵਿੱਚ ਤੁਹਾਨੂੰ ਇਹ ਪੂਰਾ ਸੂਟ ਦਾ ਕੱਪੜਾ ਹੈ ਜੀ, 5 ਮੀਟਰ ਜਿਹਨੂੰ ਆਪਾਂ ਕਹਿ ਦਿੰਦੇ ਜਾਂ ਵੱਡੇ ਪਣੇ ਦਾ 3.5 ਮੀਟਰ ਹੁੰਦਾ, ਜਾਣੀ ਕਿ ਪੂਰੇ ਸੂਟ ਦਾ, ਖੁੱਲੇ ਡੁੱਲੇ ਸੂਟ ਦਾ ਕੱਪੜਾ ਹੁੰਦਾ। ਹੁਣ ਇਹਦੇ ਨਾਲ ਜੇ ਆਪਾਂ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਤੁਹਾਨੂੰ ਮੋਨਿਕਾ ਦਾ ਚਿਕਨ ਦਾ ਹੈ, ਜਿਹੜਾ ਅਸੀਂ ਚਿਕਨ ਦੇ ਦੁਪੱਟੇ ਹੈ ਐਡ ਕਰ ਰਹੇ ਹਾਂ ਨਾਲ। ਸਿੰਗਲ ਦੁਪੱਟਾ ਲਓਗੇ ਤੁਹਾਨੂੰ 550 ਦਾ ਪਏਗਾ, 550 ਤੋਂ ਘੱਟ ਕਿਤੇ ਵੀ ਇਸ ਨੂੰ ਮਤਲਬ ਤੁਸੀਂ ਨਹੀਂ ਖਰੀਦ ਸਕਦੇ ਹੋ। ਇਹ ਅਸੀਂ ਰੇਟ ਦੇ ਰਹੇ ਹਾਂ ਕਿਉਂਕਿ ਮੋਨਿਕਾ ਦੇ ਚਿਕਨ ਦੇ ਦੁਪੱਟੇ ਮਾਰਕੀਟ ਦੇ ਵਿੱਚ 650 700 ਤੱਕ ਤੁਹਾਨੂੰ ਮਿਲਣਗੇ। ਇਹ ਹੈ ਜੀ ਚਿਕਨ ਦਾ ਦੁਪੱਟਾ। ਹੁਣ ਮੈਂ ਤੁਹਾਨੂੰ ਇਹ ਖੋਲ ਕੇ ਦਿਖਾ ਦਿੰਨੀ ਆ। ਕਿਸੇ ਨੇ ਲੈਣਾ ਹੋਇਆ ਇਸ ਨੂੰ ਤੁਸੀਂ ਦੋਨਾਂ ਨੂੰ 550 500 ਐਡ ਕਰ ਲਿਓ, ਸ਼ਿਪਿੰਗ ਤੁਹਾਡੀ ਫ੍ਰੀ ਰਹੂਗੀ। ਤੇ ਜੇ ਤੁਸੀਂ ਕੱਲਾ ਦੁਪੱਟਾ ਮੰਗਾਉਣਾ ਹੈ, ਤੁਸੀਂ ਕੱਲਾ ਦੁਪੱਟਾ ਵੀ ਮੰਗਾ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰਾ ਕੁਆਲਿਟੀ ਦੇ ਵਿੱਚ ਇਹਦੇ ਨਾਲ ਇਹਨਾਂ ਦੀ ਮੋਨਿਕਾ ਦੀ ਜੋ ਵੀ ਹੈਗੀ ਟੈਗ ਵਗੈਰਾ ਲੱਗੇ ਹੋਏ ਆ, ਇਹਨਾਂ ਦੀ ਬ੍ਰਾਂਡਿੰਗ ਹੋਈ ਹੈ। ਇਹ ਦੇਖੋ ਤੁਸੀਂ ਕੱਟ ਵਰਕ ਦੇ ਵਿੱਚ ਬਹੁਤ ਜ਼ਿਆਦਾ ਸਮੂਥ ਤੇ ਪਿਆਰੀ ਕੁਆਲਿਟੀ ਹੈ ਇਹਦੀ।
ਇਹ ਦੇਖੋ, ਦੋਨੋਂ ਸਾਈਡ ਦੇ ਉੱਪਰ ਬਾਰਡਰ ਹੈ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਮੋਨਿਕਾ ਦਾ ਚਿਕਨ ਦਾ ਦੁਪੱਟਾ ਹੈ ਤੇ ਇਹ ਫਰੋਜ਼ੀ ਦੁਪੱਟਾ ਹੈ। ਆਏ ਜੀ ਫਰੋਜ਼ੀ ਦੁਪੱਟਾ, ਦੋਨੋਂ ਸਾਈਡਾਂ ਤੇ ਇਸ ਤਰ੍ਹਾਂ ਕਟ ਵਰਕ ਤੇ ਵਰਕ ਬਾਰਡਰ ਰਹੇਗਾ ਇਸ ਤੇ। ਇਹਦੇ ਨਾਲ ਤੁਸੀਂ ਐਡ ਕਰਵਾ ਸਕਦੇ ਹੋ, ਆਪਸ਼ਨ ਹੈ, ਕੋਈ ਕੰਪਲਸਰੀ ਨਹੀਂ ਹੈ, ਕਿਉਂਕਿ ਇਸ ਦੇ ਵਿੱਚ ਵੀ ਥੋੜਾ ਸੀ ਗ੍ਰੀਨ ਦਾ, ਸੌਰੀ ਫਰੋਜੀ ਦਾ ਟੱਚ ਹੈਗਾ, ਬਟ ਇਹ ਤੁਸੀਂ ਦੁਪੱਟਾ ਇਸ ਦੇ ਨਾਲ ਐਡ ਕਰਵਾ ਸਕਦੇ ਹੋ, ਕੋਈ ਤੁਹਾਨੂੰ ਕੰਪਲਸਰੀ ਨਹੀਂ ਹੈ। ਤੁਸੀਂ ਕਿਸੇ ਹੋਰ ਦੇ ਸੂਟ ਨਾਲ ਵੀ ਐਡ ਕਰਵਾਉਣ ਲਈ ਵੈਸੇ ਮੰਗਵਾਉਣਾ ਹੋਇਆ ਤੁਸੀਂ ਤਾਂ ਵੀ ਮੰਗਵਾ ਸਕਦੇ ਹੋ। ਸੋ ਇਹ ਮੈਂ ਤੁਹਾਨੂੰ ਵੈਸੇ ਹੀ ਇੱਕ ਇਸ ਦੀ ਮੈਚਿੰਗ ਕਰਕੇ ਦੱਸ ਦਿੱਤਾ, ਕਿਉਂਕਿ ਮੈਂ ਸੋਚਿਆ ਕਿ ਮੈਂ ਦੁਪੱਟੇ ਵੀ ਤੋਂ ਕਾਫੀ ਰੱਖੀ ਬੈਠੀ ਹਾਂ, ਸੋ ਉਹ ਵੀ ਨਾਲ ਦੀ ਨਾਲ ਉਸ ਤੇ ਅਲੱਗ ਵੀਡੀਓ ਬਣਾਉਣ ਦੀ ਬਜਾਏ ਮੈਂ ਸੂਟਾਂ ਦੇ ਨਾਲ ਹੀ ਤੁਹਾਨੂੰ ਐਡ ਕਰਕੇ ਥੋੜੇ ਜਿਹੇ ਡਿਸਪਲੇ ਕਰ ਦਿਆਂ। ਕਲਰ ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਕੋਈ ਵੀ ਸਿਲੈਕਟ ਕਰ ਸਕਦੇ ਹੋ, ਬਲੈਕ, ਮੈਰੂਨ, ਪੀਚ ਸਭ ਕਲਰ ਮਿਲਣਗੇ, ਆਫ ਵਾਈਟ ਮਿਲਣਗੇ ਤੇ ਤੁਹਾਨੂੰ ਵਾਈਟ ਵੀ ਚਿਕਨ ਦੇ ਵਿੱਚ ਬਹੁਤ ਕੁਆਂਟੀਟੀ ਮਿਲ ਜਾਣੀ ਹੈ, ਜਿੰਨੀ ਮਰਜ਼ੀ ਤੁਸੀਂ ਆਰਡਰ ਕਰ ਲਿਓ ਦਿਲ ਖੋਲ ਕੇ। ਚਿਕਨ ਦੇ ਦੁਪੱਟੇ ਮੇਰੇ ਕੋਲ ਖੂਬ ਸਾਰੇ ਪਏ ਹੋਏ ਆ। ਹੁਣ ਆ ਜਾਂਦੇ ਆ ਜੀ ਉਸੇ ਪਿੰਕ ਦੇ ਵਿੱਚ ਦੂਸਰਾ ਰੰਗ ਹੈ ਜਿਹੜਾ, ਇਹ ਲਾਈਟ ਫਰੋਜੀ ਜਿਹਾ ਕਲਰ ਹੈ। ਇਸ ਦੇ ਵੀ ਆ ਦੇਖੋ ਦੋਨੋਂ ਪਾਸੇ ਬਾਰਡਰ ਹੈ ਸੇਮ, ਆ ਦੇਖੋ ਤੁਸੀਂ। ਹੁਣ ਇਹਦੇ ਵੀ ਫਰੋਕ ਬਣਦਾ ਹੈ, ਸੂਟ ਵੀ ਬਣਦਾ ਹੈ, ਜੋ ਮਰਜ਼ੀ ਬਣਾ ਲਓ ਜੀ, ਆਪਣੀ ਚੁਆਇਸ ਹੈ, ਉਹ ਆਪਣੇ ਤੇ ਡਿਪੈਂਡ ਕਰਦਾ ਹੈ। ਇਹ ਦੇਖੋ ਆ ਇਸ ਦਾ ਐਕਚੁਅਲ ਕਲਰ ਹੈ ਜੋ ਤੁਹਾਨੂੰ ਦਿਖ ਰਿਹਾ, ਇਹ ਇਸ ਦਾ ਬਾਰਡਰ ਹੈ ਸੇਮ ਉਹੀ ਫਰੋਕ, ਤੇ ਇਹਦੇ ਨਾਲ ਇਹ ਸੂਟ ਦੇ ਨਾਲ ਤੁਸੀਂ ਆਹ ਹੁਣ ਕਲਿੱਪ ਹੈ ਜਿਹੜੀ ਇੱਕ ਦੇਖ ਲਓ, ਜੋ ਸਾਡੀਆਂ ਮਤਲਬ ਕੁੜੀਆਂ ਨੇ ਸਟਿਚ ਕਰਕੇ ਪਾਈ ਹੋਈ ਹੈ ਫਰੋਕ ਸੂਟ, ਇਹ ਤੁਸੀਂ ਦੇਖ ਲਓ। ਤੇ ਹਾਂਜੀ ਤੁਸੀਂ ਦੇਖ ਲਿਆ ਆਫਟਰ ਸਟਿਚਿੰਗ ਇਹ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਤੇ ਇਹਦੇ ਨਾਲ ਜੇ ਤੁਸੀਂ ਦੁਪੱਟੇ ਦੀ ਗੱਲ ਕਰੋ, ਇਹਦੇ ਨਾਲ ਵੈਸੇ ਜਿਹੜਾ ਦੁਪੱਟਾ ਹੈ ਪਿੰਕ ਲੱਗ ਸਕਦਾ, ਤੁਸੀਂ ਵਾਈਟ ਵੀ ਲੈ ਸਕਦੇ ਹੋ ਚਿਕਨ ਦਾ ਦੁਪੱਟਾ। ਪਾਰਟੀ ਵੇਅਰ, ਥੋੜਾ ਪਾਰਟੀ ਵੇਅਰ ਨਹੀਂ ਕਹਿ ਸਕਦੇ, ਥੋੜਾ ਆਉਣ ਜਾਣ ਦਾ ਸੂਟ ਬਣ ਸਕਦਾ ਇਹ, ਅਗਰ ਇਹਦੇ ਨਾਲ ਤੁਸੀਂ ਦੁਪੱਟਾ ਇਨਕਲੂਡ ਕਰ ਲੈਂਦੇ ਹੋ ਇੱਕ ਅੱਛਾ ਵਾਲਾ। ਤੁਸੀਂ ਚਿਕਨ ਦਾ ਦੁਪੱਟਾ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ, ਇਸ ਨੂੰ ਇਸ ਦੇ ਰੰਗ ਜੋ ਤੁਹਾਡਾ ਮਨ ਹੈ ਤੁਸੀਂ ਡਾਈ ਕਰਵਾ ਸਕਦੇ ਹੋ, ਪਰ ਇਸ ਤੋਂ ਥੋੜਾ ਜਿਹਾ ਡਾਰਕ ਸ਼ੇਡ ਆਉਂਦਾ, ਉਹ ਮੇਰੇ ਕੋਲ ਇਸ ਟਾਈਮ ਤੇ ਨਹੀਂ ਹੈ ਕਿਉਂਕਿ ਮੈਂ ਥੋੜੇ ਜਿਹੇ ਦੁਪੱਟੇ ਨਾਲ ਲੈ ਕੇ ਬੈਠੀ ਹਾਂ। ਤੇ ਤੁਸੀਂ ਮੈਚ ਕਰਦਾ ਉਹ ਵੀ ਨਾਲ ਇਸ ਤੇ ਐਡ ਕਰਵਾ ਸਕਦੇ ਹੋ, ਜਾਂ ਤੁਸੀਂ ਇਸ ਦੇ ਨਾਲ ਇਹ ਚੈੱਕ ਵਾਲਾ ਕਮਲ ਦੀ ਮੋਹਰ ਲੱਗੀ ਹੋਈ ਹੈ ਜੀ ਇਸ ਦੇ ਉੱਪਰ, ਮੈਂ ਤੁਹਾਨੂੰ ਦਿਖਾਉਣੀ ਆ। ਮੇਰੇ ਕੋਲੇ ਕਮਲ ਟੈਬੀ ਚੈੱਕ ਦੇ ਦੁਪੱਟੇ ਹੈ, ਆਹ ਦੇਖੋ ਜੀ ਕਮਲ ਟੈਬੀ ਚੈੱਕ, ਤੇ ਇਹ ਦੁਪੱਟੇ ਵੀ ਤੁਸੀਂ ਐਡ ਕਰਾ ਸਕਦੇ ਹੋ। ਟਾਈ ਡਾਈ ਕਰਕੇ ਤਾਂ ਇਹਨਾਂ ਦੀ ਰੂਪਰੇਖਾ ਹੀ ਬਦਲ ਜਾਂਦੀ ਹੈ। ਦੇਖੋ ਜੀ ਇਹ ਚੈੱਕ ਹੈ, ਬਹੁਤ ਸੋਹਣੀ ਕੁਆਲਿਟੀ ਹੈ ਇਸ ਦੁਪੱਟੇ ਦੀ, ਗਰਮੀਆਂ ਦੇ ਵਿੱਚ ਖਾਸ ਕਰਕੇ ਲਏ ਜਾਣ ਵਾਲੇ ਦੁਪੱਟੇ ਹੈ। ਸਾਰਿਆਂ ਦੇ ਰੇਟ ਜੀ 550 550 ਰਹਿਣ ਜਾ ਰਹੇ ਆ। ਇਹ ਵੀ ਇਸ ਦੇ ਨਾਲ ਤੁਸੀਂ ਐਡ ਕਰਵਾ ਸਕਦੇ ਹੋ ਹਨਾ। ਤੇ ਇਸ ਦੇ ਵਿੱਚ ਜੀ ਹੁਣ ਆਪਾਂ ਇੱਕ ਆਲ ਓਵਰ ਸੂਟ ਜੋ ਦੇਖਣ ਜਾ ਰਹੇ ਹਾਂ ਮਾਊਸ ਕਲਰ ਦੇ ਵਿੱਚ, ਇਹ ਵਾਲਾ ਕਲਰ ਹੈ।
ਇਹ ਹੈ ਜੀ ਮਾਊਸ ਕਲਰ, ਬੜਾ ਹੀ ਪਿਆਰਾ ਹੈ, ਆਲ ਓਵਰ ਸੂਟ ਹੈ। ਇਹ ਦੇਖੋ, ਇਸ ਦੇ ਨਾਲ ਵੀ ਤੁਸੀਂ ਕੋਈ ਦੁਪੱਟਾ ਵਾਈਟ ਲੈ ਸਕਦੇ ਹੋ, ਆਪਣੀ ਚੁਆਇਸ ਨਾਲ ਤੁਸੀਂ ਡਾਈ ਕਰਾ ਸਕਦੇ ਹੋ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਰੇਟ ਸਾਰਿਆਂ ਦੇ 550 500 ਜੀ। ਮੈਂ ਬਾਰ-ਬਾਰ ਫਿਰ ਬੋਲ ਰਹੀ ਹਾਂ ਕਿਉਂਕਿ ਮੈਂ ਰੇਟ ਦੱਸ ਦਿਆਂ ਜਾਂ ਮੈਂ ਰੇਟ ਨਾ ਦੱਸਾਂ ਤਾਂ ਮੈਨੂੰ ਪੁੱਛਣਾ ਰੇਟ ਤੁਸੀਂ ਹੁੰਦਾ ਹੀ ਆ। ਬਹੁਤ ਸਾਰਿਆਂ ਨੇ ਮੈਨੂੰ ਰੇਟ ਪੁੱਛਣਾ ਹੀ ਹੁੰਦਾ ਕਿ ਦੀਦੀ ਆਹ ਸੂਟ ਦਾ ਕੀ ਰੇਟ ਹੈ। ਚਲੋ ਕੋਈ ਗੱਲ ਨਹੀਂ, ਕਿਸੇ ਨੇ ਲੈਣਾ ਹੈ, ਪੱਕਾ ਕਨਫਰਮ ਕਰਨਾ, ਉਸ ਤਾਂ ਠੀਕ ਹੁੰਦਾ, ਬਟ ਤੁਸੀਂ ਧਿਆਨ ਨਾਲ ਪਲੀਜ਼ ਮੇਰੀ ਵੀਡੀਓ ਨੂੰ ਸੁਣ ਲਿਆ ਕਰੋ, ਕਿਉਂਕਿ ਮੈਂ ਜਿੱਦੇ ਰੇਟ ਬੋਲਦੀ ਹਾਂ ਨਾ, ਉਹਦੇ ਤੁਸੀਂ ਰੇਟ ਸੁਣਦੇ ਹੀ ਨਹੀਂ ਹੋ। ਅੱਜ ਮੈਂ ਤੁਹਾਨੂੰ ਰੇਟ ਬੋਲ ਬੋਲ ਕੇ ਦੱਸ ਰਹੀ ਹਾਂ, ਸਾਰਿਆਂ ਦਾ ਰੇਟ ਹੈ ਜਿਹੜਾ ਸੇਮ ਇੱਕੋ ਰੇਟ ਰਹਿਣ ਜਾ ਰਿਹਾ, 550 ਰੁਪਿਆ। ਸ਼ਿਪਿੰਗ ਤੁਹਾਨੂੰ ਫ੍ਰੀ ਰਹੇਗੀ। ਇਹ 650 ਔਰ 700 ਦੀ ਰੇਂਜ ਵਾਲੇ ਸੂਟ ਨੇ ਜੋ ਮੈਂ ਤੁਹਾਨੂੰ 550 ਚ ਦੇ ਰਹੀ ਹਾਂ। ਇਹ ਹੈ ਮਾਊਸ ਕਲਰ, ਕਿਸੇ ਨੇ ਲੈਣਾ ਹੋਇਆ ਇਹ ਵੀ ਤੁਹਾਨੂੰ ਅੱਛੀ ਕੁਆਂਟੀਟੀ 'ਚ ਮਿਲ ਜਾਣਾ ਹੈਗਾ ਆਪਣੇ ਕੋਲੋਂ। ਹੁਣ ਇਹਦੇ ਵਿੱਚ ਅਗਲਾ ਰੰਗ ਦੇਖ ਲੈਂਦੇ ਹਾਂ ਆਪਾਂ, ਲਿਵੈਂਡਰ। ਇਹ ਵੀ ਤੁਹਾਨੂੰ ਆਲ ਓਵਰ ਮਿਲੇਗਾ। ਇਸ ਦੇ ਨਾਲ ਮੈਚਿੰਗ ਦਾ ਇਹ ਹੁੰਦਾ ਕਿ ਜੇ ਤੁਸੀਂ ਮੈਚਿੰਗ ਕਰਾਉਣੀ ਚਾਹੋ, ਉਹ ਥੋੜਾ ਮਹਿੰਗਾ ਚਲਾ ਜਾਏਗਾ, ਕਿਉਂਕਿ ਮੈਚਿੰਗ ਅਸੀਂ ਇਹਦੇ ਨਾਲ ਚਿਕਨ ਦੀਆਂ ਬਾਟਮ ਲਗਾਉਂਦੇ ਆ। ਕਾਫੀ ਸੂਟ ਅਸੀਂ ਚਿਕਨ ਦੀਆਂ ਬਾਟਮ ਨਾਲ ਸੇਲ ਕੀਤੇ ਹੋਏ ਆ, ਬੁਟੀਕ ਦੇ ਉੱਪਰ ਵੀ ਚਿਕਨ ਦੀਆਂ ਬਾਟਮ ਨਾਲ ਤੇ ਨਾਲ ਚਿਕਨ ਦਾ ਦੁਪੱਟਾ ਐਡ ਕਰਕੇ ਸੂਟ ਵਿਕੇ ਹੋਏ ਆ। ਉਹ ਥੋੜੇ ਜਿਹੇ ਆਉਣ ਜਾਣ 'ਚ ਵੀ ਥੋੜੇ ਅੱਛੇ ਬਣ ਜਾਂਦੇ, ਬਟ ਜੇ ਤੁਸੀਂ ਘਰੇ ਪਾਉਣ ਦਾ ਸੋਚਦੇ ਹੋ, ਇਸ ਤੋਂ ਡਿੱਗ ਕੇ ਤੁਹਾਨੂੰ ਇੱਕ ਅੱਛੀ ਕੁਆਲਿਟੀ ਮਿਲ ਹੀ ਨਹੀਂ ਸਕਦੀ। ਇੰਨੇ ਥੋੜੇ ਪੈਸਿਆਂ ਦੇ ਵਿੱਚ, 550 ਦੇ ਵਿੱਚ ਇੱਕ super quality ਦੀ ਕਾਟਨ ਤੁਹਾਨੂੰ ਨਹੀਂ ਮਿਲ ਸਕਦੀ ਹੈ। ਇਹ ਹੈ ਜੀ ਇਸ ਦਾ ਲਿਵੈਂਡਰ ਦੇ ਵਿੱਚ। ਇਹਦੇ ਨਾਲ ਅਸੀਂ ਮੇਨ ਜੋ ਦੁਪੱਟਾ ਐਡ ਕੀਤਾ ਹੈਗਾ, ਜੋ ਦੁਪੱਟਾ ਅਸੀਂ ਸੇਲ ਕੀਤਾ ਉਹ ਇਹ ਹੈ ਜੀ ਪੀਚ। ਇਹਦੇ ਵਿੱਚ ਕਿਉਂਕਿ ਇਹ ਪੀਚ ਹੈ, ਲਿਵੈਂਡਰ ਦੇ ਵਿੱਚ ਪੀਚ ਦਾ ਕੰਟਰਾਸਟ ਹੈ, ਤੇ ਅਸੀਂ ਇਹ ਵਾਲਾ ਦੁਪੱਟਾ ਇਸ ਦੇ ਨਾਲ ਪੀਚ ਚਿਕਨ ਦਾ ਦੁਪੱਟਾ ਐਡ ਕੀਤਾ ਸੀ। ਹੁਣ ਤੁਸੀਂ ਦੁਪੱਟੇ ਦੇ ਨਾਲ ਲੈਣਾ ਹੋਇਆ ਤਾਂ ਦੋਨੋਂ ਸੂਟਾਂ ਦਾ, ਸੂਟ ਤੇ ਦੁਪੱਟੇ ਦਾ ਰੇਟ ਹੈ ਜਿਹੜਾ 550 550 ਤੁਸੀਂ ਜੋੜ ਲਿਓ, ਮਤਲਬ ਕਿ 1100 ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਤੇ ਸੂਟ ਦੋਨੋਂ ਚੀਜ਼ਾਂ ਮਿਲ ਜਾਣਗੀਆਂ। ਕੱਲਾ ਸੂਟ ਲੈਣਾ ਤੁਸੀਂ 550 ਚ ਲੈ ਸਕਦੇ ਹੋ, ਦੁਪੱਟਾ ਲੈਣਾ ਉਹ ਵੀ 550 ਚ ਤੁਸੀਂ ਚਿਕਨ ਦਾ ਦੁਪੱਟਾ ਲੈ ਸਕਦੇ ਹੋ। ਹੁਣ ਇਹਦੇ ਵਿੱਚ ਆ ਜਾਂਦਾ ਇੱਕ ਮਹਿੰਦੀ ਕਲਰ, ਜਿਸ ਦੇ ਵਿੱਚ ਵੱਡੇ ਵੱਡੇ ਫਲਾਵਰਸ ਬਣੇ ਹੋਏ ਆ। ਇਹ ਸੇਮ ਸ਼ੇਡ ਦਾ ਮੈਂ ਪਾ ਵੀ ਰੱਖਿਆ ਹੈਗਾ। ਇਹ ਦੇਖੋ, super ਕੁਆਲਿਟੀ ਹੈ ਜੀ ਕਾਟਨ ਦੀ, ਜਿਹੜੀ ਫੈਬਰਿਕ ਹੈ ਨਾ ਸੂਟ ਦੀ, ਬਹੁਤ ਜ਼ਿਆਦਾ ਸੁਪੀਰੀਅਰ, ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਹੈ। ਇਹ ਹੈ ਜੀ ਇਸ ਦਾ ਇਹ ਵਾਲਾ ਕਲਰ ਤੇ ਡਿਜ਼ਾਈਨ। ਇਹਦੇ ਨਾਲ ਵੀ ਤੁਸੀਂ ਦੁਪੱਟਾ ਚੈੱਕ ਵਾਲਾ ਲਵਾ ਸਕਦੇ ਹੋ, ਚਿਕਨ ਦਾ ਆਫ ਵਾਈਟ ਇਸ ਦੇ ਵਿੱਚ ਫੁੱਲ ਨੇ, ਆਫ ਵਾਈਟ ਵੀ ਲਗਾ ਸਕਦੇ ਹੋ ਤੁਸੀਂ, ਇਹਦੇ ਨਾਲ ਵਾਈਟ ਵੀ ਲਾ ਸਕਦੇ ਹੋ, ਉਹ ਤੁਹਾਡੀ ਚੁਆਇਸ ਦੇ ਉੱਪਰ ਹੈ। ਤੁਸੀਂ ਕੋਈ ਵੀ ਦੁਪੱਟਾ ਐਡ ਕਰਾਣਾ ਤਾਂ ਤੁਸੀਂ ਲਵਾ ਸਕਦੇ ਹੋ। ਤੇ ਲਿਮਟਿਡ ਦਾ ਸਟਾਕ ਹੈ ਜੀ, ਸੋ ਮੌਕੇ ਦਾ ਫਾਇਦਾ ਉਠਾ ਸਕਦੇ ਹੋ ਤੁਸੀਂ ਜਲਦੀ ਜਲਦੀ। ਅੱਜ ਤੁਹਾਨੂੰ ਬਹੁਤ ਸਸਤੀ ਰੇਂਜ ਤੇ ਮੈਂ ਸੂਟ ਦੇਣ ਜਾ ਰਹੀ ਹਾਂ, ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਓ। ਸਕਰੀਨ ਦੇ ਉੱਪਰ WhatsApp number ਤੁਹਾਨੂੰ ਦਿਖ ਰਿਹਾ ਹੋਣਾ, ਤੁਸੀਂ ਉੱਥੇ ਵਿਜ਼ਿਟ ਕਰੋ ਤੇ ਆਪਣੇ ਆਰਡਰ ਬੁੱਕ ਕਰੋ, ਤਾਂ ਜੋ ਕਈ ਕਸਟਮਰ ਬਹੁਤ ਲੇਟ ਵੀਡੀਓ ਦੇਖਦੇ ਆ, 2 ਦਿਨ ਬਾਅਦ ਮੈਨੂੰ ਸੇਮ ਚੀਜ਼ ਪੁੱਛਣਗੇ ਕਿ ਸਾਨੂੰ ਲਿਆ ਦਿਓ ਜੀ, ਮੰਗਾ ਦਿਓ, ਫਿਰ ਉਹ ਚੀਜ਼ ਮੇਰੇ ਲਈ ਮੁਸ਼ਕਲ ਹੋ ਜਾਂਦੀ ਹੈ। ਸੋ ਆਪਣੇ ਆਰਡਰ ਹੈ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਡਨ ਕਰ ਦਿਓ, ਕਿਉਂਕਿ ਇਸ ਰੇਟ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਸ਼ਾਇਦ ਹੀ ਮੇਰੇ ਤੋਂ ਦੁਬਾਰਾ ਰਿਪੀਟ ਹੋ ਸਕਣ, ਕਿਉਂਕਿ ਮੈਂ ਰਿਪੀਟ ਕਰਨੀਆਂ ਵੀ ਨਹੀਂ ਹੈ ਨਾ। ਇੱਕ ਤੋਂ ਇਹ ਵੀ ਮੇਰੀ ਪ੍ਰੋਬਲਮ ਹੈ ਕਿ ਮੈਂ ਰਿਪੀਟ ਨਹੀਂ ਕਰੂੰਗੀ। ਇਹ ਮੈਂ ਸਟਾਕ ਕਲੀਅਰ ਦੇ ਕਾਰਨ ਹੀ ਸਾਰੀਆਂ ਚੀਜ਼ਾਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੀ ਹਾਂ। ਇਸ ਦੇ ਵਿੱਚ ਇੱਕ ਰੰਗ ਆ ਜਾਂਦਾ ਜੀ ਪਿਸਤਾ ਗ੍ਰੀਨ। ਇਹ ਇਸ ਦਾ ਪ੍ਰਿੰਟ ਦੇਖ ਲਓ। ਇਹਦੇ ਨਾਲ ਵੀ ਤੁਸੀਂ ਜਿਹੜਾ ਵੀ ਦੁਪੱਟਾ, ਜੋ ਤੁਹਾਡੀ ਚੁਆਇਸ ਹੈ, ਤੁਸੀਂ ਲਵੈਂਡਰ, ਵਾਈਟ, ਜੋ ਵੀ। ਹਾਂ, ਜੇ ਤੁਹਾਨੂੰ ਮਤਲਬ ਵਾਈਟ ਦੁਪੱਟਾ ਲੈਂਦੇ ਹੋ ਤੁਸੀਂ, ਆਪਣੀ ਚੁਆਇਸ ਦਾ ਕਲਰ ਇਸ ਦੇ ਉੱਪਰ ਡਾਈ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਇੱਕ ਆ ਜਾਂਦਾ ਜੀ ਇਹ ਵਾਲਾ ਰੰਗ। ਸੂਟ ਦਾ ਕੱਪੜਾ ਹੈ ਜੀ ਪੂਰਾ 5 ਮੀਟਰ ਹੈ, ਜੇ ਵੱਡੇ ਪਣੇ ਦਾ ਹੋਇਆ ਤਾਂ 3.5 ਮੀਟਰ ਹੈ। I think ਤੁਹਾਨੂੰ ਸਮਝ ਚ ਆ ਗਿਆ ਹੋਣਾ ਸਾਰਾ ਕਨਸੈਪਟ। ਨੋ ਡਾਊਟ ਕੋਈ ਚੀਜ਼ ਕਲੀਅਰ ਕਰਨ ਵੱਲੋਂ ਨਹੀਂ ਰਹੀ ਹੋਣੀ। ਸੋ ਇਹ ਵੀ ਤੁਸੀਂ ਲੈ ਸਕਦੇ ਹੋ। ਅੱਛਾ, ਸਕਰੀਨਸ਼ਾਟ ਨਾਲ ਦੀ ਨਾਲ ਆਪਣੇ ਲੈ ਕੇ ਆ ਜਿਹੜੇ ਆਰਡਰ ਬੁੱਕ ਕਰ ਦਿਓ। ਤੇ ਇੱਕ ਅੱਛਾ, ਜਿਹੜਾ ਤੁਹਾਨੂੰ ਮੈਂ ਫਰੋਕ ਵਾਲਾ ਦਿਖਾਇਆ ਸੀਗਾ ਬੇਬੀ ਪਿੰਕ, ਤੇ ਮੈਂ ਤੁਹਾਨੂੰ ਲਾਈਟ ਫਰੋਜੀ ਜਿਹਾ ਦਿਖਾਇਆ ਸੀ, ਉਸ ਦੇ ਵਿੱਚ ਇੱਕ ਇਹ ਵਾਲਾ ਸਟੱਫ ਹੈ, ਸੌਰੀ ਡਿਜ਼ਾਈਨ ਹੈ, ਇਹ ਹੈ ਰੈੱਡ ਜੀ। ਇਹਦੀ ਵੀ ਫਰੋਕ ਬਣਦੀ ਹੈ, ਬੜਾ ਸੋਹਣਾ। ਇਸ ਤੇ ਵੀ ਸੇਮ ਉਹੀ ਡਿਜ਼ਾਈਨ ਫਰੋਕ ਵਾਲਾ ਤੁਸੀਂ ਸੂਟ ਵੀ ਬਣਾ ਸਕਦੇ ਹੋ, ਸਲਵਾਰ ਕਮੀਜ਼, ਪਲਾਜ਼ੋ, ਜੋ ਵੀ। ਇਸ ਦੀ ਬਾਟਮ ਦੇ ਉੱਪਰ ਵੀ ਇਹ ਵਾਲਾ ਬਾਰਡਰ ਆਏਗਾ, ਪਲਾਜ਼ੋ ਬਣਾਓਗੇ ਉਹਦੇ ਤੇ ਵੀ ਆਊਗਾ। ਮਤਲਬ ਇਹਦੀ ਬਾਟਮ ਦਾ ਵੀ ਇਹ ਬਾਰਡਰ ਹੈ, ਇਹ ਸ਼ਰਟ ਦਾ ਵੀ ਬਾਰਡਰ ਹੈ, ਬਾਹਾਂ ਤੇ ਵੀ ਆਊਗਾ। ਤੁਸੀਂ ਇਸ ਨੂੰ ਫਰੰਟ ਦੇ ਉੱਪਰ 14 ਇੰਚਸ ਦਾ ਉੱਪਰ ਫਰੋਕ ਦੇ ਐਡ ਕਰਦੇ ਹੋ, ਇਹ ਬਾਰਡਰ ਉੱਥੇ ਵੀ ਅੱਗੇ ਪਿੱਛੇ ਦੋਨੋਂ ਫਰੰਟ ਐਂਡ ਬੈਕ ਤੇ ਆਏਗਾ। ਸੋ ਇਹ ਹੈ ਜੀ, ਇਸ ਤੇ ਮੈਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਨੀ ਆ। ਆ ਦੇਖੋ, ਇਸ ਦੇ ਇੱਧਰ ਵੀ ਬਾਰਡਰ ਹੈ ਸਾਰਾ, ਇਹ ਮਤਲਬ ਦੋਨੋਂ ਸਾਈਡ ਬਾਰਡਰ ਰਹੇਗਾ। ਅੱਛੀ ਖਾਸੀ ਖੁੱਲੀ ਕੁਆਂਟੀਟੀ 'ਚ ਤੁਹਾਨੂੰ ਮਿਲੇਗਾ ਇਹ। ਇਹ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਇੱਕ ਦੇਖ ਲੈਂਦੇ ਆ, ਗਾਜਰੀ ਕਲਰ ਦੇਖ ਲੈਂਦੇ ਆ। ਗਾਜਰੀ ਬੜਾ ਹੀ ਪਸੰਦ ਕਰਦੇ ਆ ਕਸਟਮਰਸ। ਇਹਦੇ ਵਿੱਚ ਆਫ ਵਾਈਟ the contrast ਹੈ। ਤੁਸੀਂ ਇਹਦੇ ਨਾਲ ਆਫ ਵਾਈਟ ਚਿਕਨ ਵੀ ਲਵਾ ਸਕਦੇ ਹੋ ਦੁਪੱਟਾ ਜਿਹਨੇ ਲੈਣਾ, ਤੇ ਟੈਬੀ ਚੈੱਕ ਦਾ ਵੀ ਲਵਾ ਸਕਦੇ ਹੋ। ਆ ਦੇਖੋ ਟੈਬੀ ਚੈੱਕ ਦਾ ਜੀ, ਇੱਕ ਤੁਹਾਨੂੰ ਦੱਸ ਦਈਏ ਕਿ ਟੈਬੀ ਚੈੱਕ ਦਾ ਤੁਸੀਂ ਵਾਈਟ ਦੁਪੱਟਾ ਲੈਂਦੇ ਹੋ, ਤੁਹਾਨੂੰ 500 ਚ ਹੀ ਮਿਲੇਗਾ, 50 ਰੁਪਏ ਸਸਤਾ ਮਿਲੇਗਾ। ਚਿਕਨ ਦਾ ਦੁਪੱਟਾ ਲੈਂਦੇ ਹੋ ਤੁਸੀਂ ਤਾਂ ਤੁਹਾਨੂੰ 550 ਚ ਮਿਲੇਗਾ। ਇਹ ਚੀਜ਼ ਮੈਂ ਇੱਕ ਹੋਰ ਤੁਹਾਨੂੰ ਕਲੀਅਰ ਕਰ ਦਿਆਂ। ਇਹ ਦੇਖੋ, ਇਹ ਗਾਜ਼ਰੀ ਦੇ ਵਿੱਚ ਆਫ ਵਾਈਟ ਦੇ ਇਸ ਤਰ੍ਹਾਂ ਕਰਕੇ ਪ੍ਰਿੰਟ। ਤੁਸੀਂ ਆਪਣੇ ਆਰਡਰ ਹੈ ਜਿਹੜੇ ਜਲਦੀ ਜਲਦੀ ਬੁੱਕ ਕਰ ਲਿਓ, ਕਿਉਂਕਿ ਫਿਰ ਮੈਨੂੰ ਨੈਕਸਟ ਡੇ ਜੋ ਮੈਂ ਉਹ ਵਾਲੀ ਵੀਡੀਓ ਲੈ ਕੇ ਆਉਂਗੀ ਉਸ ਦੇ ਵਿੱਚ ਫਿਰ ਮੈਨੂੰ ਪਤਾ ਨਹੀਂ ਇਹ ਵਾਲਾ ਸਟਾਕ ਬਚਦਾ ਨਹੀਂ ਬਚਦਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ। ਵੈਸੇ ਤਾਂ ਆਲਮੋਸਟ ਤੁਹਾਨੂੰ ਮੈਂ ਦੁਪੱਟੇ ਹੈ ਚੈੱਕ ਵਾਲੇ, ਟੈਬੀ ਚੈੱਕ, ਕਮਲ ਦਾ ਸਾਰੇ ਦਿਖਾ ਦਿੱਤੇ ਹਨਾ।
ਮੋਨਿਕਾ ਦਾ ਵੀ ਤੁਹਾਨੂੰ ਦਿਖਾਤਾ। ਇਹ ਦੇਖੋ, ਇਹਨਾਂ ਦੇ ਬ੍ਰਾਂਡਿੰਗ ਹੈ ਮੋਨਿਕਾ ਦਾ ਤੇ ਨੇਮ ਹੈ ਇਹਦੇ ਵਿੱਚ। ਇਹ ਬਲੈਕ ਹੈ। ਅੱਛਾ ਜੀ, ਇਹ ਬਲੈਕ ਹੈ। ਕਿਸੇ ਨੇ ਵੈਸੇ ਵੀ ਕਿਸੇ ਸੂਟ ਦੇ ਨਾਲ ਚਿਕਨ ਦਾ ਬਲੈਕ ਦੁਪੱਟਾ ਲੈਣਾ ਹੋਵੇ, ਥੋੜਾ ਜਿਹਾ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦੀ ਹਾਂ। ਬਲੈਕ ਨਾ ਥੋੜਾ ਜਿਹਾ ਘੱਟ ਦਿਖਦਾ ਵਿੱਚੋਂ ਪੋਲੀਥੀਨ ਦਿਓ। ਇਸ ਦੇ ਵਿੱਚ ਸੇਮ ਉਹੀ ਵਰਕ ਡਿਜ਼ਾਈਨ ਸੇਮ ਹੈ, ਬਸ ਕਲਰ ਇਸ ਦਾ ਬਲੈਕ ਹੈ। ਤੇ ਇਸ ਦੇ ਵਿੱਚ ਇੱਕ ਰੰਗ ਤੁਹਾਨੂੰ ਇਹ ਮਿਲੇਗਾ, ਇਹ ਮੈਰੂਨ ਕਲਰ ਦਾ ਹੈ। ਕਿਸੇ ਨੇ ਮੈਰੂਨ ਦਾ ਚਿਕਨ ਦਾ ਦੁਪੱਟਾ ਕਿਸੇ ਦੇ ਕੋਲੇ ਸੂਟ ਹੁੰਦਾ ਕਈ ਵਾਰ ਹਨਾ, ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਇੱਕ ਤੁਹਾਨੂੰ ਮੈਂ ਪੀਚ ਇਹ ਤਾਂ ਦਿਖਾਈ ਦਿੱਤਾ ਸੀ ਹਨਾ, ਬਾਕੀ ਆਫ ਵਾਈਟ ਇਹ ਸਾਰੇ ਕਲਰ ਮਿਲ ਜਾਣਗੇ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਕੁਝ ਕੁ ਮੇਰੇ ਕੋਲ ਜੋ ਸਕਾਰਫ ਪਏ ਸੀ, ਮਫਲਰ, ਸਕਾਰਫ ਆਪਾਂ ਕੁਝ ਵੀ ਕਹਿ ਸਕਦੇ ਹਾਂ ਇਹਨਾਂ ਨੂੰ, ਜੋ ਗਰਮੀ ਦੇ ਵਿੱਚ ਆਪਾਂ ਨੂੰ ਕੰਮ ਆਉਂਦੇ ਆ। ਇਹਨਾਂ ਦਾ ਰੇਟ ਹੈ ਜੀ ਜਿਹੜਾ 100 ਰੁਪੀਸ ਹੋਣ ਜਾ ਰਿਹਾ। ਪਿਓਰ ਵਧੀਆ ਕਾਟਨ ਦੇ ਵਿੱਚ ਹੈ, ਤੁਹਾਨੂੰ ਬਹੁਤ ਅੱਛੀ ਕੁਆਲਿਟੀ ਦੇ ਵਿੱਚ ਮਿਲਣਗੇ। ਇਸ ਤਰ੍ਹਾਂ ਕਰਕੇ ਇਸ ਦੇ ਟਸਲਸ ਨੇ। ਇਹ ਸਕੂਟੀ ਵਗੈਰਾ ਤੇ ਜਾਂ ਆਪਾਂ ਗਰਮੀ ਦੇ ਵਿੱਚ ਮੋਸਟਲੀ ਕੁੜੀਆਂ ਸਾਰੀਆਂ ਯੂਜ਼ ਕਰਦੀਆਂ ਹੀ ਆ ਨਾ ਇਹ ਸਕਾਰਫ, ਇਹ ਮਫਲਰ ਹੈ ਨਾ। ਇੱਕ ਇਹਦੇ ਵਿੱਚ ਇਹ ਕਲਰ ਹੈ, ਤੁਸੀਂ ਇਹ ਆਰਡਰ ਕਰ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਹੈ ਜੀ, ਬਲੈਕ ਹੈ। ਇਸ ਤਰ੍ਹਾਂ ਇਹਨਾਂ ਦੇ ਵੀ ਟਸਲਸ ਸਾਰਿਆਂ ਦੇ ਰਹਿਣਗੇ ਇਦਾਂ। ਇਹ ਇੱਕ ਸਕਾਰਫ ਹੈ, ਤੁਸੀਂ ਕੋਈ ਵੀ ਆਪਣਾ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਰਡਰ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਪ੍ਰਾਈਸ ਹੈ ਇਸ ਦਾ 100 ਰੁਪਿਆ ਰਹਿਣ ਜਾ ਰਿਹਾ। ਇਹਦੇ ਵਿੱਚ ਇੱਕ ਇਹ ਹੈ ਜੀ, ਰਾਇਲ ਬਲੂ ਹੈ, ਇਹਦੇ ਵੀ ਇਸ ਤਰ੍ਹਾਂ ਕਰਕੇ ਟਸਲਸ। ਤੇ ਇੱਕ ਤੁਹਾਨੂੰ ਇਹ ਦਿਖਾ ਦਿੰਨੇ ਆ, ਪੈਰਟ ਨਿਓਨ ਸ਼ੇਡ ਹੈ ਪੈਰਟ, ਇਹ ਦੇਖੋ, ਇਹਦੇ ਵੀ ਟਸਲਸ ਰਹਿਣਗੇ, ਇਹ ਵੀ ਤੁਸੀਂ ਬੁੱਕ ਕਰ ਸਕਦੇ ਹੋ। ਇੱਕ ਇਸ ਦੇ ਵਿੱਚ ਇਹ ਆ ਜਾਂਦਾ, ਇਹ ਵੀ ਬੁੱਕ ਕਰ ਸਕਦੇ ਹੋ। ਤੇ ਇਹ ਬਿਲਕੁਲ ਪਲੇਨ ਹੈ ਇਹਦੇ ਵਿੱਚ, ਬਟ ਇਹਦਾ ਸੈਲਫੀ ਡਿਜ਼ਾਈਨ ਹੈ, ਜ਼ਿਗਜ਼ੈਗ ਬਣੇ ਹੋਏ ਹੈ, ਇਹ ਵੀ ਤੁਸੀਂ ਲੈ ਸਕਦੇ ਹੋ। ਕੁਆਲਿਟੀ ਬਹੁਤ ਵਧੀਆ ਰਹੇਗੀ ਜੀ, ਪਿਓਰ ਕਾਟਨ ਦੇ ਗੁੱਡ ਕੁਆਲਿਟੀ ਦੇ ਵਿੱਚ ਰਹਿਣਗੇ। ਇੱਕ ਲਾਸਟ ਦੇ ਉੱਪਰ ਆ ਜਾਂਦਾ ਜੀ ਇਹ ਔਰੇਂਜ, ਇਸ ਤੇ ਵੀ ਟਸਲਸ ਬਣੇ ਹੋਏ ਆ। Then ਮੈਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਅੱਜ ਮੈਂ ਤੁਹਾਨੂੰ ਬਿਲਕੁਲ ਸਸਤੀ ਤੇ ਹਲਕੀ ਰੇਂਜ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। I hope ਤੁਹਾਨੂੰ ਅੱਜ ਦੀਆਂ ਜਿਹੜੀਆਂ ਵੀ ਮੈਂ ਸਟਾਕ 'ਚ ਦਿਖਾਈਆਂ ਦੁਪੱਟੇ, ਸੂਟ ਜਾਂ ਚੀਜ਼ਾਂ ਹਨ, ਤੁਹਾਨੂੰ ਵਧੀਆ ਲੱਗੀਆਂ ਹੋਣੀਆਂ, ਪਸੰਦ ਆਈਆਂ ਹੋਣੀਆਂ। ਤੇ ਤੁਸੀਂ ਆਪਣੇ ਆਰਡਰ ਹੈ ਜਿਹੜੇ ਜਲਦੀ ਜਲਦੀ ਭੱਜ ਕੇ ਲਗਾ ਦਿਓ, ਕਿਉਂਕਿ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖ ਰਿਹਾ ਹੈਗਾ। ਤੁਸੀਂ ਇੰਸਟਾ ਤੇ ਵਿਜ਼ਿਟ ਕਰਨਾ, ਇੰਸਟਾ ਦੀ ਵੀ ਨੀਚੇ ਆਈਡੀ ਸ਼ੋ ਹੋ ਰਹੀ ਹੈ, ਪਰ ਮੈਂ ਇੰਸਟਾ ਦੇ ਉੱਪਰ ਇਹਨਾਂ ਨੂੰ ਪੋਸਟ ਨਹੀਂ ਕਰੂੰਗੀ, ਸੋ ਇੰਸਟਾ ਦੇ ਉੱਪਰ ਨਾ ਵਿਜ਼ਿਟ ਕਰਿਓ। ਤੁਸੀਂ WhatsApp ਕਰ ਲਿਓ ਤੇ ਆਪਣੇ ਜਿਹੜੇ ਆਰਡਰ ਹੈ ਬੁੱਕ ਕਰ ਦਿਓ ਜਲਦੀ ਜਲਦੀ, ਤੇ ਕਿੰਨੀ ਵੀ ਕੁਆਂਟੀਟੀ 'ਚ ਲੈ ਸਕਦੇ ਹੋ, ਪਰ 2 ਦਿਨਾਂ ਦੇ ਵਿੱਚ ਵਿੱਚ। ਮਿਲਦੇ ਹਾਂ ਜੀ ਆਪਾਂ ਫੇਰ ਨਵੇਂ ਕਨਸੈਪਟ ਦੇ ਨਾਲ, ਨਵੀਂ ਵੀਡੀਓ ਦੇ ਨਾਲ ਤੇ ਨਵੇਂ ਜੇ ਭਾਰੇ ਜੇ ਡਿਸਕਾਊਂਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.